ਲਗਭਗ ਜਿਹੜਾ ਦਸੰਬਰ ਦਾ ਮਹੀਨਾ ਹੁਣ ਸ਼ੁਰੂ ਹੋ ਚੁੱਕਿਆ ਤੇ ਜਿਹੜੇ ਤੁਸੀਂ ਝਾੜ ਕਰੇਲੇ ਦੇਖ ਰਹੇ ਹੋਗੇ, ਇਹ ਬੇਲਾਂ ਆਪਣੇ ਕੋਲ ਕਾਫੀ ਨੇਗੀਆਂ ਤੇ ਬਹੁਤ ਭਾਰੀ ਮਾਤਰਾ ਦੇ ਵਿੱਚ ਇਹ ਕਰੇਲਾ ਲੱਗਦਾ ਹੈਗਾ। ਤੁਸੀਂ ਦੇਖ ਸਕਦੇ ਹੋਗੇ ਕਿ ਕਿੰਨੇ ਕਰੇਲੇ ਜਿਹੜੇ ਇਹਦੇ ਤੇ ਲੱਗੇ ਪਏ ਆ ਤੇ ਕਿੰਨਾ ਇਹਨੇ ਹੋਰ ਫਲ ਨਾਲ ਚੱਕ ਰੱਖਿਆ ਹੈਗਾ। ਜਿਵੇਂ ਤੁਸੀਂ ਇਹ ਦੇਖ ਸਕਦੇ ਹੋਗੇ, ਇਹ ਬੇਲਾਂ ਕੁਦਰਤੀ ਤਰੀਕੇ ਨਾਲ ਆਪਣੇ ਆਪ ਉੱਗਦੀਆਂ ਰਹਿੰਦੀਆਂ ਨੇਗੀਆਂ ਤੇ ਕੁਛ ਕੁ ਬੀਜ ਵੀ ਇਹਦਾ ਜਿਹੜਾ ਇਸ ਤਰ੍ਹਾਂ ਖਿੱਲਰਦਾ ਰਹਿੰਦਾ, ਅੱਗੇ ਦੀ ਅੱਗੇ ਜਿਹੜਾ ਫੈਲਦਾ ਰਹਿੰਦਾ। ਜਿਵੇਂ ਹੁਣ ਆਹ ਦੇਖੋ, ਇਹਦੇ ਵਿੱਚ ਬੀਜ ਤਿਆਰ ਨੇਗੇ, ਇਹ ਥੱਲੇ ਡਿੱਗ ਜਾਣਾ ਇਹਨੇ ਤੇ ਆਪਣੇ ਆਪ ਇੱਥੋਂ ਹੋਰ ਬੇਲਾਂ ਹੋ ਜਾਣੀਆਂ ਹੈਗੀਆਂ। ਰੇਤਲੀਆਂ ਜ਼ਮੀਨਾਂ ਦੇ ਵਿੱਚ ਝਾੜ ਕਰੇਲੇ ਦੇ ਨਤੀਜੇ ਕਾਫੀ ਵਧੀਆ ਹੁੰਦੇ ਨੇਗੇ ਤੇ ਕਾਫੀ ਸਾਰੇ ਰੋਗਾਂ ਲਈ ਇਹ ਰਾਮਬਾਣ ਮੰਨਿਆ ਜਾਂਦਾ ਇਹਨੂੰ। ਇਹਦੀ ਜਿਹੜੀ ਸਬਜ਼ੀ ਹੈਗੀ, ਯੂਰਿਕ ਐਸਿਡ ਵਗੈਰਾ ਨੂੰ ਕੰਟਰੋਲ ਕਰਨ ਦੇ ਲਈ ਖਾਧੀ ਜਾਂਦੀ ਹੈ। ਆਪਣੀ ਜਿਹੜੀ ਕੋਸ਼ਿਸ਼ ਹੈ ਕਿ ਆਪਾਂ ਇਸ ਫਸਲ ਨੂੰ ਥੋੜ੍ਹਾ ਜਿਹਾ ਵੱਡੇ ਪੱਧਰ 'ਤੇ ਆਪਣੇ ਖੇਤ ਦੇ ਵਿੱਚ ਕਰਨਾ ਚਾਹੁੰਦੇ ਹਾਂ, ਕਿਉਂਕਿ ਇਹਨੂੰ ਕਿਸੇ ਵੀ ਤਰ੍ਹਾਂ ਦੇ ਕਿਸੇ ਛਿੜਕਾਅ ਦੀ ਲੋੜ ਨਹੀਂ ਹੁੰਦੀ। ਬਿਲਕੁਲ ਕੁਦਰਤੀ ਤਰੀਕੇ ਨਾਲ ਹੋਣ ਵਾਲੀ ਇਹ ਫਸਲ ਰੇਤਲੀ ਜ਼ਮੀਨ ਨੂੰ ਬਹੁਤ ਮੰਨਦੀ ਹੈ। ਧੰਨਵਾਦ ਜੀ।